ਹਾਂਜੀ ਹਾਂਜੀ ਆਂਟੀ, ਕੀ ਨਾਮ ਹੈ?
ਮੇਰਾ ਨਾਮ ਸ਼ੀਲਾ ਦੇਵੀ।
ਸ਼ੀਲਾ, ਕੀ ਗੱਲ ਹੋਈ? ਤੁਹਾਡਾ ਨਾਮ, ਬੇਟੇ ਦਾ ਕੀ ਨਾਮ ਸੀ?
ਮੇਰੇ
ਤੁਹਾਡੇ ਨੂੰਹ ਦਾ ਕੀ ਨਾਮ ਸੀ? ਕਿੱਥੇ ਗਈ ਸੀ? ਸਾਰੀ ਗੱਲ ਦੱਸੋ।
ਮੇਰੇ ਬੇਟੇ ਦਾ ਨਾਮ ਬਬਨੀਤ ਸਿੰਘ, ਮੇਰੀ ਨੂੰਹ ਦਾ ਨਾਮ ਨਿਤਾਸ਼ਾ ਮਾਨ। ਇਹਨਾਂ ਦਾ ਦੋਨਾਂ ਦਾ ਵਿਆਹ ਹੋਇਆ ਸੀ। ਅਸੀਂ ਆਪਣਾ ਘਰ-ਬਾਰ ਵੇਚ ਕੇ ਇਹਨੂੰ ਬਾਹਰ ਭੇਜਤਾ ਨੂੰਹ ਰਾਣੀ ਨੂੰ। ਫਿਰ ਸਾਡੇ ਬੇਟੇ ਨੂੰ ਭੇਜਣ ਖਾਤਰ ਅਸੀਂ ਵੀ ਚਲੋ ਬੇ ਨੂੰਹ ਜਾਊਗੀ ਤਾਂ ਬੇਟੇ ਨੂੰ ਵੀ ਲੈ ਜੂਗੀ। ਅਸੀਂ ਘਰ-ਬਾਰ ਸੋਨਾ ਸੱਟਾ ਜੋ ਸੀ ਅਸੀਂ ਵੇਚ, ਕਿਸੇ ਕਾਰਨ ਮੇਰਾ ਬੇਟਾ ਨਹੀਂ ਜਾ ਸਕਿਆ। ਇਹਦੇ ਹੋਰ ਕਿਸੇ ਨਾਲ ਰਿਲੇਸ਼ਨ ਸੀ। ਇਹਨੇ ਸਾਡੇ ਫੋਨ ਬਲੋਕ ਕਰ ਦਿੱਤੇ। ਮੇਰਾ ਬੇਟਾ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੇਰੇ ਬੇਟੇ ਨੇ ਸੁਸਾਈਡ ਕਰ ਲਿਆ। ਮੇਰੇ ਬੇਟੇ ਨੂੰ ਜਿੰਦੇ ਇਨਸਾਫ ਨਹੀਂ ਮਿਲਿਆ, ਉਹਦੀ ਆਤਮਾ ਨੂੰ ਇਨਸਾਫ ਦਵਾ ਦਿਓ। ਮੇਰੇ ਬੇਟੇ ਨੂੰ
ਸੁਸਾਈਡ ਵੀ ਨੋਟ ਲਿਖਿਆ ਨਾ?
ਸੁਸਾਈਡ ਨੋਟ ਉਹ ਲਿਖ ਕੇ ਗਿਆ ਹੈ। ਮੈਨੂੰ, ਮੈਂ ਬੋਲ ਹੀ ਨਹੀਂ ਸਕਦੀ ਕੀ ਲਿਖ ਕੇ ਗਿਆ ਹੈ। ਨਿਤਾਸ਼ਾ ਮਾਨ ਤੇ ਰਾਜਵਿੰਦਰ ਦੇ ਖਿਲਾਫ ਲਿਖ ਕੇ ਗਿਆ ਹੈ। ਮੇਰੇ ਬੇਟੇ ਨੇ ਆਪਣੀ ਕਹਾਣੀ ਹੀ ਖਤਮ ਕਰ ਲਈ।
ਕੀ ਆਂਟੀ, ਮੰਗ ਕੀ ਹੈ ਤੁਹਾਡੀ? ਹੁਣ ਤੁਸੀਂ ਇੰਨੇ ਪਿਆਰ ਨਾਲ ਉਹ ਵਿਆਹਿਆ ਸੀ, ਇੰਨੇ ਚਾਵਾਂ ਨਾਲ।
ਮੈਂ ਬੜੇ ਪਿਆਰ ਨਾਲ ਵਿਆਹਿਆ ਸੀ, ਮੈਂ ਬੜੇ ਪਿਆਰ ਨਾਲ ਵਿਆਹਿਆ ਸੀ। ਮੈਂ ਇਹ ਕਿਹਾ ਸੀ, ਨਿਤਾਸ਼ਾ ਮਾਨ ਦੇ ਭੈਣ ਵੀ ਹੈ ਨਹੀਂ, ਭਰਾ ਵੀ ਹੈ ਨਹੀਂ, ਉਹਦੇ ਪਾਪਾ ਵੀ ਹੈ ਨਹੀਂ। ਮੇਰੇ ਤਿੰਨ ਬੇਟੇ ਐ, ਮੇਰੇ ਇੱਕ ਬੇਟੀ ਐ, ਇੱਕ ਮੇਰੀ ਵੱਡੀ ਨੂੰਹ ਐ। ਉਹਨੂੰ ਮਾਂ-ਬਾਪ ਵੀ ਮਿਲ ਜਾਣਗੇ ਤੇ ਭੈਣ ਭਰਾ ਵੀ ਮਿਲ ਜਾਣਗੇ। ਮੈਨੂੰ ਨਹੀਂ ਪਤਾ ਸੀ ਮੇਰੇ ਨਾਲ ਇੰਨੀ ਵੱਡੀ ਠੱਗੀ
ਹੁਣ ਤੁਸੀਂ ਕੀ ਮੰਗ ਕਰਦੇ ਕੀ ਮੰਗ ਕਰਦੇ ਹੋ ਜੀ ਹੁਣ ਇਸ ਮਾਮਲੇ
ਕੀ ਮੰਗ ਕਰਦੀ ਐ? ਮੈਂ ਇਹੀ ਮੰਗ ਕਰਦੀ ਐ, ਮੇਰੇ ਬੇਟੇ ਨੂੰ ਜਿੰਦੇ ਜੀ ਤਾਂ ਨਹੀਂ ਇਨਸਾਫ ਮਿਲਿਆ ਹੋਇਆ, ਸਿਰਫ ਸਿਰਫ ਉਹਦੀ ਆਤਮਾ ਨੂੰ ਇਨਸਾਫ ਦਵਾ ਦਿਓ। ਰਾਜਵਿੰਦਰ ਤੇ ਨਿਤਾਸ਼ ਮਾਨ ਤੇ ਕਾਰਵਾਈ ਕਰੋ ਜਿੰਨ।
ਠੀਕ ਹੈ।
ਹਾਂਜੀ, ਕੀ ਨਾਮ ਹੈ?
ਕਮਲਪ੍ਰੀਤ ਕੌਰ।
ਕਮਲ, ਕਿਵੇਂ ਘਟਨਾ ਵਾਪਰੀ ਹੈ ਸਾਰੀ? ਕਿਉਂ ਹੋਇਆ ਇਸ ਤਰ੍ਹਾਂ? ਤੁਹਾਡੇ ਭਰਾ ਨੂੰ ਇਸ ਤਰ੍ਹਾਂ ਕਿਉਂ ਕਰਨਾ ਪਿਆ? ਇਹ ਜਿਹੀ ਕੀ ਮਜਬੂਰੀ ਹੋ ਗਈ?
ਅਸੀਂ ਨਤਾਸ਼ਾ ਮਾਨ ਨੂੰ ਬਵਨੀਤ ਸਿੰਘ ਉਹਦਾ ਵਿਆਹ ਹੋਇਆ, ਲਵ ਮੈਰਿਜ ਕੀਤੀ ਦੋਨਾਂ ਨੇ। ਅਸੀਂ ਉਹ ਕੁੜੀ ਦੇ ਸਾਰੇ ਸ਼ੌਕ ਪੂਰੇ ਕੀਤੇ, ਮੇਰੇ ਭਰਾਵਾਂ ਨੇ, ਅਸੀਂ, ਮੇਰੇ ਮਾਂ-ਬਾਪ ਨੇ ਹਰ ਇੱਕ ਉਹਦੀ ਡਿਮਾਂਡ ਪੂਰੀ ਕੀਤੀ ਉਹਦੀ ਮਰਜ਼ੀ ਨਾਲ। ਅਸੀਂ ਆਪਦੀ ਮਰਜ਼ੀ ਨਾਲ ਕੁਛ ਨਹੀਂ ਕੀਤਾ, ਉਹਦੀ ਮਰਜ਼ੀ ਨਾਲ। ਇੱਥੋਂ ਤੱਕ ਕਿ ਵਿਆਹ ਦੀ ਜਿਹੜੀ ਗੜਵੀ ਹੁੰਦੀ ਹੈ ਨਹਾਈ ਧਵਾਈ ਦੀ, ਉਹ ਵੀ ਉਹਨੇ ਆਪਦੀ ਪਸੰਦ ਦੀ ਲਈ ਸੀ। ਸਾਰਾ ਕੁਝ ਉਹਨੇ ਆਪਦੀ ਪਸੰਦ ਦਾ ਕੀਤਾ। ਬਾਹਰ ਚਲੀ ਗਈ, ਬਾਹਰ ਜਾ ਕੇ ਮੇਰੇ ਭਰਾ ਨੂੰ ਉਹਨੇ ਬਲੌਕ ਕਰਤਾ, ਗੱਲਬਾਤ ਨਹੀਂ ਕਰਦੀ ਸੀ ਕੋਈ। ਫੇਰ ਉਹਨੇ ਕੈਨੇਡਾ ਚਲੀ ਗਈ। ਅਸੀਂ ਇਹੀ ਇਨਸਾਫ ਕਰਦੇ ਹਾਂ ਕਿ ਉਹਦੀ ਮਾਂ ਰਾਜਵਿੰਦਰ ਕੌਰ ਤੇ ਮੈਂ ਨਤਾਸ਼ਾ ਮਾਨ ਨੂੰ ਇੱਥੇ ਬੁਲਾਇਆ ਜਾਵੇ ਕੈਨੇਡਾ ਤੋਂ, ਮੇਰੇ ਭਰਾ ਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਡੇ ਭਰਾ ਨੂੰ ਕਿਉਂ ਬਲੌਕ ਕੀਤਾ ਉਹਨੇ? ਕੀ ਕਾਰਨ ਸੀ? ਤੁਹਾਡੇ ਭਰਾ ਨਾਲ ਗੱਲ ਨਹੀਂ ਕਰਦਾ, ਤੁਹਾਡੇ ਨਾਲ ਗੱਲ ਨਹੀਂ ਕਰਦੀ ਸੀ?
ਉਹ ਕੱਲ ਕਿਉਂ ਫੋਨ ਆਇਆ?
ਕਿਉਂਕਿ ਕਿਉਂਕਿ ਮੈਂ ਉਹ ਜਦੋਂ ਇੱਥੇ ਆਈ ਸੀ, ਉਹਨੇ ਕਿਸੇ ਮੁੰਡੇ ਤੋਂ ਪੈਸੇ ਲਏ ਸੀ, ਉਹ ਮੇਰੇ ਭਰਾ ਨੇ ਦੇਖ ਲਏ ਸੀ। ਮੇਰੇ ਭਰਾ ਨੇ ਉਹਦੇ ਫੋਨ ਦੇ ਵਿੱਚ ਦੋ ਮੁੰਡਿਆਂ ਦੀਆਂ ਫੋਟੋਆਂ ਵੀ ਵੇਖੀਆਂ ਸੀ। ਮੇਰੇ ਭਰਾ ਨੂੰ ਸ਼ੱਕ ਹੋ ਗਿਆ ਕਿ ਉਹਦਾ ਬਾਹਰ ਕਿਸੇ ਨਾਲ ਰਿਲੇਸ਼ਨ ਹੈਗਾ। ਇਸ ਕਰਕੇ ਉਹਨਾਂ ਵਿੱਚ ਕਿਟਰ ਪਿਟਰ ਹੋ ਗਈ। ਉਹ ਜਦੋਂ ਮੇਰਾ ਭਰਾ ਪੁੱਛਦਾ ਸੀ, ਉਹ ਉਹਨੂੰ ਟਾਲ ਦਿੰਦੀ ਸੀ ਵੀ ਇਹ ਮੇਰੇ ਨਾਲ ਕੰਮ ਕਰਦਾ ਹੈ, ਇਹ ਐਂ ਕਰਦਾ ਹੈ। ਇਸ ਕਰਕੇ ਉਹਨੇ ਉਹਨੂੰ ਬਲੌਕ ਕਰਤਾ ਕਿ ਇਹ ਮੈਨੂੰ ਵਾਰ-ਵਾਰ ਸਵਾਲ ਕਰਦਾ ਹੈ।
ਤੇ ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ ਕੋਈ? ਮਾਂ ਮਾ- ਮਾਤਾ ਨਾਲ ਗੱਲਬਾਤ ਜਦੋਂ ਇਸ ਤਰ੍ਹਾਂ ਦਾ ਡਿਸਪਿਊਟ ਸੀ, ਤੁਸੀਂ ਕੋਈ ਬਹਿ ਕੇ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ।
ਮੇਰੇ ਨਾਲ ਤਾਂ ਇਹ ਕਰ।
ਉਹ ਮੇਰੀ ਮੰਮੀ ਪਾਪਾ ਨਾਲ ਉਦੋਂ ਗੱਲ ਕਰਦੀ ਸੀ ਜਦੋਂ ਕੋਈ ਉਹਨੇ ਲੜਾਈ ਦੀ ਗੱਲ ਕਰਨੀ ਹੁੰਦੀ ਸੀ। ਮੇਰਾ ਤਾਂ ਉਹ ਫੋਨ ਹੀ ਨਹੀਂ ਚੱਕਦੀ ਸੀ ਕਦੇ ਵੀ। ਮੇਰੇ ਨਾਲ ਮਤਲਬ ਇੰਨੀ ਗੱਲ ਨਹੀਂ ਕਰਦੀ ਸੀ, ਮੇਰੇ ਮੰਮੀ ਪਾਪਾ ਨਾਲ ਹੀ ਗੱਲ ਕਰਦੀ ਸੀ। ਉਹਦੇ ਤੋਂ ਬਾਅਦ ਜਦੋਂ ਉੱਥੇ ਚਲੀ ਗਈ, ਉਹਨੇ ਮੇਰੇ ਮੰਮੀ ਪਾਪਾ ਨਾਲ ਵੀ ਗੱਲ ਕਰਨੀ ਬੰਦ ਕੀਤੀ। ਸਾਡੇ ਸਾਰਿਆਂ ਨੂੰ ਉਹਨੇ ਬਲੌਕ ਕਰਤਾ।
ਉਹ ਤੁਹਾਡੀ ਕੀ ਮੰਗ ਹੈਗੀ? ਕੀ ਡਿਮਾਂਡ? ਮਾਮ ਪੁਲਿਸ ਨੇ ਮਾਮਲਾ ਦਰਜ ਕਰਤਾ ਹੈਗਾ।
ਅਸੀਂ ਇਹੀ ਮੰਗ ਕਰਦੇ ਹਾਂ ਕਿ ਮੇਰੇ ਭਰਾ ਨੂੰ ਜਿੰਦੇ ਜੀ ਇਨਸਾਫ ਨਹੀਂ ਮਿਲਿਆ, ਉਹਨੂੰ ਮਰੇ ਤੋਂ ਬਾਅਦ ਇਨਸਾਫ ਮਿਲਣਾ ਚਾਹੀਦਾ। ਉਹਨੂੰ ਇੱਥੇ ਲੈ ਕੇ ਆਓ,
ਉਹਦੀ ਮਾਂ ਨੂੰ
ਉਹਦੀ ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨੂੰ ਇੰਡੀਆ ਲੈ ਕੇ ਆਂਦਾ ਜਾਵੇ, ਉਹਨੂੰ ਇੱਥੇ ਲੈ ਕੇ ਆਂਦਾ ਜਾਵੇ, ਉਹਨੂੰ ਜੋ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਤਾਂ ਕਿ ਮੇਰੇ ਆ- ਭਰਾ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਅਰੈਸਟ ਨਹੀਂ ਕੀਤੀ, ਕੱਲ੍ਹ ਦਾ ਪਰਚਾ।
ਅਸੀਂ ਕੱਲ ਦਾ ਪਰਚਾ ਦਰਜ ਕਰਾਇਆ, ਐਫ ਆਈ ਆਰ ਕਰਵਾਈ ਹੈ। ਪੁਲਿਸ ਨੇ ਅਜੇ ਕੋਈ ਕਾਰਵਾਈ ਨਹੀਂ ਕੀਤੀ, ਉਹਦੀ ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਹਜੇ ਤੱਕ।
ਅੰਦਰ ਬੜੀ ਮੰਦਭਾਗੀ ਘਟਨਾ ਵਾਪਰੀ। ਕੀ ਮਜਬੂਰੀ ਪੈ ਗਈ ਉਹਨੂੰ ਆਪਣੇ ਆਪ ਨੂੰ ਖਤਮ ਕਰਨਾ ਪਿਆ?
ਮੈਂ ਜੀ ਰਿਟਾਇਰ ਐਸਆਈ ਪੰਜਾਬ ਪੁਲਿਸ ਚੋਂ।
ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਬੇਟੀ ਦੀ ਸ਼ਾਦੀ ਕੀਤੀ ਬੜੇ ਰੰਗ ਚਾਵਾਂ ਨਾਲ। ਹਾਲਾਂਕਿ ਉਦੋਂ ਮੈਨੂੰ ਰਿਟਾਇਰਮੈਂਟ ਦੇ ਪੈਸੇ ਵੀ ਨਹੀਂ ਮਿਲੇ ਸੀ। ਇਹ ਵੀ ਮੈਂ ਕਿਸੇ ਤੋਂ ਅਹ, ਜਦੋਂ ਮੈਂ ਗ੍ਰੈਜੂਟੀ ਆਈ ਸੀ ਅੱਠ ਲੱਖ ਰੁਪਏ ਦੀ, ਮੈਂ ਸਿਫਾਰਸ਼ ਪੁੱਛ ਪਾ ਕੇ ਖਜ਼ਾਨਾ ਅਫਸਰ ਨੂੰ ਅੱਠ ਲੱਖ ਰੁਪਏ ਕਢਵਾਇਆ ਸੀ। ਉਹ ਸਾਰਾ ਮੈਂ ਇਹ ਵਿਆਹ ਤੇ ਕੀਤਾ ਸੀ। ਜੋ ਨਤਾਸ਼ਾ ਮਾਨ ਨੇ, ਉਹ ਕੁੜੀ ਨੇ ਕਿਹਾ ਵੀ ਬੇਟਾ, ਆਹ ਪੈਸੇ ਤੇਰੇ, ਜਿੱਥੋਂ ਮਰਜ਼ੀ ਲਓ, ਖਰਚ ਕਰੋ, ਜੋ ਮਰਜ਼ੀ ਕਰੋ। ਬੜੇ ਚਾਅ ਨਾਲ ਵਿਆਹ ਕੀਤਾ ਸੀਗਾ। ਉਹ ਤੋਂ ਬਾਅਦ ਇਹ ਤੇਈ 'ਚ ਅੱਖਾਂ ਦਾ ਆਪਰੇਸ਼ਨ ਕਰਾਉਣ ਵਾਸਤੇ ਆਈ ਇੱਥੇ। ਅੱਖਾਂ ਦਾ ਆਪਰੇਸ਼ਨ ਵੀ ਕਰਵਾਇਆ ਸੀਗਾ, ਕੈਨੇਡਾ ਤੋਂ ਆਈ ਵਾਪਸ। ਬਾਅਦ ਵਿੱਚ ਚੌਵੀ ਚ ਆਈ, ਮੇਰੀ ਭਾਣਜੀ ਦਾ ਵਿਆਹ ਸੀ, ਉੱਥੇ ਆਈ ਆ। ਉੱਥੇ ਪੰਦਰਾਂ ਦਿਨ ਰਹੀ ਆ। ਉਹਦੇ ਮੇਰੇ ਬੇਟੇ ਨਾਲ ਇਹਨੇ ਸਹੀ ਲਿੰਕ ਨਹੀਂ ਰੱਖੇ।
ਕੀ ਇਹੋ ਜਿਹਾ ਕੀ ਹੋ ਗਿਆ? ਚੌਵੀ ਤੋਂ ਬਾਅਦ ਪਹਿਲਾਂ ਆਉਂਦੀ ਰਹੀ ਹੈ, ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਰਹੀ ਹੈ। ਅਗਰ ਚੌਵੀ ਤੋਂ ਬਾਅਦ ਕੀ ਹੋ ਗਿਆ ਅਜਿਹਾ ਕਿ ਤੁਹਾਡੇ ਉਹਨੇ ਨੰਬਰ ਬਲੌਕ ਚ ਪਾਤੇ ਜਾਂ ਤੁਹਾਡੇ ਅਹ, ਬੇਟਾ ਵੀ ਕਿਤੇ ਨਾ ਕਿਤੇ ਤੁਹਾਨੂੰ ਲੈ ਕੇ ਟੈਨਸ਼ਨ ਚ ਰਹਿਣ ਲੱਗ ਗਿਆ?
ਇਹਨੇ ਜੀ ਦੋ ਇਹਨੇ ਮੇਰੇ ਬੇਟੇ ਨੇ ਇਹਦੇ ਅਕਾਊਂਟ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਰੁਪਇਆ ਕਿਸੇ ਮੁੰਡੇ ਦੇ ਨੇ ਪਾਇਆ ਸੀ ਇਹਦੇ ਖਾਤੇ ਵਿੱਚ, ਉਹ ਵੇਖ ਲਿਆ, ਦੋ ਮੁੰਡਿਆਂ ਦੀ ਫੋਟੋਆਂ ਵੇਖ ਲਈਆਂ। ਤੇ ਉਹ ਤੋਂ ਬਾਅਦ ਫਿਰ ਮੈਨੂੰ ਕਈ ਅਟੈਂਸ਼ਨ ਚ ਰਹਿੰਦਾ ਜੀ।
ਕੀ ਟੈਨਸ਼ਨ ਚ ਰਹਿੰਦਾ ਸੀ ਮੁੰਡਾ? ਤੁਹਾਡੇ ਨਾਲ ਗੱਲ ਤੁਹਾਡੇ ਨਾਲ ਗੱਲਬਾਤ ਕਰਦਾ ਸੀ, ਤੁਹਾਨੂੰ ਕੁਛ ਕਹਿੰਦਾ ਸੀਗਾ?
ਬਸ। ਮੇਰੇ ਨਾਲ ਗੱਲਬਾਤ ਕਰਦੇ, ਕਹਿੰਦਾ ਡੈਡੀ ਮੈਂ ਜਾਵਾਂ ਕਿ ਨਾ ਜਾਵਾਂ, ਜਾਵਾਂ ਕਿ ਨਾ ਜਾਵਾਂ ਕੈਨੇਡਾ। ਮੈਂ ਪੁੱਤ ਤੂੰ ਕਹਿੰਦਾ ਡੈਡੀ ਮੇਰਾ ਜਾਣ ਨੂੰ ਕਹਿੰਦਾ ਜੀ ਨਹੀਂ ਕਰਦਾ, ਮੇਰੇ ਉਹ ਇਹ ਮੈਂ ਫੋਟੋ ਵੇਖ ਲਈਆਂ ਦੋ ਮੁੰਡਿਆਂ ਦੀਆਂ ਇਹ ਮੋਬਾਈਲ 'ਚ, ਮੈਨੂੰ ਕੋਈ ਰਾਹ ਨਹੀਂ ਪਾ ਰਹੀ, ਧੋਖੇ 'ਚ ਰੱਖਦੀ ਹੈ ਮੈਨੂੰ, ਕੋਈ ਨਹੀਂ ਕਰਦੀ।
ਉਹ ਇਹ ਵੀ ਕਹਿ ਰਹੀ ਸੀ ਨਾ, ਮੇਰਾ ਵੀਜ਼ਾ ਖਤਮ ਹੋ ਗਿਆ, ਚਲੋ ਤੁਸੀਂ ਮੈਂ ਆਣਾ।
ਉਹ ਉਹ ਬੇਟੀ ਨੂੰ ਕਹਿੰਦੀ ਸੀ ਵੀ ਮੇਰਾ ਅਹ, ਚੌਵੀ ਪੱਚੀ ਦੇ ਵਿੱਚ ਕਹਿੰਦਾ ਮੇਰਾ ਵੀਜ਼ਾ ਖਤਮ ਹੋ ਜੂ, ਮੈਂ ਵਾਪਸ ਇੰਡੀਆ ਆ ਜਾਊਂਗੀ ਤੇ ਆਪਾਂ ਇੱਥੇ ਕੰਮ ਕੰਮ ਕਰਨ ਲੱਗ ਪਾਵਾਂਗੇ।
ਹੁਣ ਕੀ ਮ-
ਵੀ ਧੋਖੇ ਨਾਲ ਬਸ ਸਾਨੂੰ ਰੱਖਿਆ ਜੀ। ਬੱਚਾ ਉਹ ਤੋਂ ਬਾਅਦ ਡਿਪਰੈਸ਼ਨ ਰਹਿਣ ਲੱਗ ਗਿਆ। ਹੁਣ ਅਸੀਂ ਸਰ ਬਸ ਸਰਕਾਰ ਤੇ ਹੀ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ, ਵੀ ਉਹ ਰਾਜਵਿੰਦਰ ਕੌਰ ਦੀ ਸੱਸ ਤੇ ਤੇ ਉਹ ਵੀ ਨੂੰ ਨਤਾਸ਼ਾ ਮਾਨ ਤੇ ਪਰਚਾ ਦਰਜ ਕੀ- ਕਰਤਾ ਹੋਇਆ ਕੱਲ ਦਾ।
ਹਾਂਜੀ।
ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਹੁਣ ਤੱਕ। ਸਾਡੇ ਉਹ ਹੀ ਸੱਸ ਤਾਂ ਇੱਥੇ ਰਹਿੰਦੀ ਬਠਿੰਡੇ ਵੀ, ਉਹਨੂੰ ਤਾਂ ਗ੍ਰਿਫਤਾਰ ਕਰਨਾ ਚਾਹੀਦਾ ਸੀ ਘੱਟ ਤੋਂ ਘੱਟ।
ਜੇ ਅਗਰ ਨਹੀਂ ਕਰਦੇ ਗ੍ਰਿਫਤਾਰ ਗ੍ਰਿਫਤਾਰ ਨਹੀਂ ਹਜੇ ਪੁਲਿਸ ਕਰਦੀ, ਕਾਰਵਾਈ ਨਹੀਂ ਕਰਦੀ, ਤੇ ਤੁਹਾਡੇ ਪਰਿਵਾਰ ਕਿਸ ਤਰ੍ਹਾਂ ਤੁਹਾਡੇ ਇਲੈਕਸ਼ਨ ਹੈ?
ਕੱਲ ਦਾ ਪਰਚਾ ਹੋਇਆ। ਅਸੀਂ ਜੇ ਸਾਡੇ ਇੱਕ ਦੋ ਦਿਨਾਂ ਦੇ ਵਿੱਚ ਉਹਦੀ ਮੰਮੀ ਨੂੰ ਜੇ ਨਾ ਗ੍ਰਿਫਤਾਰ ਕੀਤਾ ਤਾਂ ਅਸੀਂ ਵੱਡਾ ਐਕਸ਼ਨ ਲਵਾਂਗੇ। ਮੇਰੀ ਜਿਹੜੀ ਪੈਨਸ਼ਨ ਯੂਨੀਅਨ ਹੈ, ਉਹ ਮੇਰੇ ਨਾਲ ਹੈ। ਅਸੀਂ
ਤੁਸੀਂ ਪੁਲਿਸ 'ਚ ਤੁਸੀਂ ਵੀ ਰਹੇ ਹੋ, ਕਿ ਤੁਹਾਡੀ ਪੁਲਿਸ ਤੁਹਾਡੀ ਨਹੀਂ ਮਦਦ ਕਰ ਰਹੀ? ਤੁਸੀਂ ਪੁਲਿਸ ਦੇ ਰਿਟਾਇਰਡ ਮੁਲਾਜ਼ਮ ਹੈਗੇ ਹੋ, ਅਹ ਤੁਸੀਂ ਵੀ ਸੇਵਾ ਕੀਤੀ ਹੈ ਨਾ ਚਿਰ ਪੁਲਿਸ 'ਚ, ਕਿ ਹਜੇ ਵੀ ਪੁਲਿਸ ਤੁਹਾ- ਤੁਹਾਡੀ ਮਦਦ ਨਹੀਂ ਕਰ ਰਹੀ?
ਨਹੀਂ ਜੀ, ਪੁਲਿਸ ਕੋਈ ਐ ਪੁਲਿਸ ਤਾਂ ਮਦਦ ਤਾਂ ਕਰਦੀ ਹੈ, ਪਰ ਕੁਛ ਹੈਗੇ ਇਹ ਨਹੀਂ ਕਰਦੇ। ਪਰ ਜਿਹੜੀ ਹੁਣ ਮੈਂ ਪਰਚਾ ਦਰਜ ਕਰਵਾਇਆ, ਮੇਰੀ ਬਹੁਤ ਮਦਦ ਕਰੀ ਜਾਂਦੇ ਉਹ ਵਿਚਾਰੇ ਐ ਨਹੀਂ।
ਪਰ ਉਹਨਾਂ ਤੁਹਾਡੀ ਮੰਗ ਹੈ ਮੰਗ ਉਹਨੂੰ ਗ੍ਰਿਫਤਾਰ।
ਆਮ ਸਾਡੇ ਵੀ ਉਹਦੀ ਮੰਮੀ ਨੂੰ ਆਰਸ ਨਾਲ ਰਹਿੰਦੀ ਹੈ, ਉਹ ਕੋਠੀ ਪਈ ਹੈ ਉਹਨੇ ਮੁਝੇ ਡੇਢ ਸੌ ਗਜ ਚ ਕੋਠੀ ਪਾਈ ਹੈ ਵਧੀਆ, ਉਹਦਾ ਆਪਦੇ ਐਸ ਪਾਸ ਕਰਕੇ। ਪਰ ਸਾਡੇ ਬੱਚੇ ਨੂੰ ਤਾਂ ਉਹਨਾਂ ਟੈਨਸ਼ਨ ਚ ਪਾ ਕੇ ਉਹਨੇ ਤਾਂ ਆਪਦੀ ਰਾਮ ਲੀਲਾ ਖਤਮ ਕਰ ਲਈ, ਜੀਵਨ ਲੀਲਾ। ਹੁਣ ਅਸੀਂ ਘਰ ਦੇ ਨਹੀਂ ਪਾਦੇ ਤੇ ਕਿਰਾਏ ਤੇ ਬੈਠੇ ਆ। ਸਾਡਾ ਜਿਹੜਾ ਮਕਾਨ ਸੀ ਉਹ ਵੀ ਵੇਚ ਕੇ ਸਾਰਾ ਕੁਝ ਕੀਤਾ।
ਅੱਛਾ, ਇੱਕ ਨੌਜਵਾਨ ਨੇ ਸੁਸਾਈਡ ਕੀਤਾ ਹੈ, ਸੁਸਾਈਡ ਨੋਟ ਵੀ ਮਿਲਿਆ ਹੈ, ਕੀ ਕਾਰਵਾਈ?
ਇਹ ਸਾਨੂੰ ਕੱਲ੍ਹ ਇੰਟੀਮੇਸ਼ਨ ਆਈ ਸੀ ਵੀ ਬਵਨੀਤ ਸਿੰਘ ਨਾਂ ਦਾ ਨੌਜਵਾਨ, ਜੋ ਕਿ ਜਿਸ ਦੀ ਉਮਰ ਇਕੱਤੀ ਸਾਲ, ਉਹਨੇ ਪੱਖੇ ਨਾਲ ਲਟਕ ਕੇ ਆਪਦੇ ਘਰੇ ਸੁਸਾਈਡ ਕਰ ਲਿਆ, ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ ਬਿਆਸੀ ਅਧੀਨ ਧਾਰਾ ਇੱਕ ਸੌ ਅੱਠ ਤੇ ਤਿੰਨ ਜਿਮਨ ਪੰਜ ਬੀਐਨਐਸ ਦਰਜ ਕੀਤਾ ਗਿਆ।
ਸਰ, ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਕੀਤਾ, ਕੀ ਮਾਮਲਾ ਕੀ ਸੀ ਇਹਦਾ?
ਇਹ ਜੀ ਦੋਵਾਂ ਜਣਿਆਂ ਦੇ ਖਿਲਾਫ ਕੀਤਾ, ਇੱਕ ਤਾਂ ਇਹਦੀ ਘਰਵਾਲੀ ਤੇ ਇੱਕ ਇਹਦੀ ਸੱਸ, ਤੇ ਉਹਨਾਂ ਖਿਲਾਫ ਕੀਤਾ। ਇਹ ਐਕਚੁਅਲੀ ਦੋ ਹਜ਼ਾਰ ਅਠਾਰਾਂ ਵਿੱਚ ਇਹਦੀ ਮੈਰਿਜ ਹੋਈ ਸੀ ਤੇ ਬਾਅਦ ਚ ਦੋ ਹਜ਼ਾਰ ਇੱਕੀ ਦੇ ਵਿੱਚ ਇਹਦੀ ਘਰ ਵਾਲੀ ਬਾਹਰ ਚਲੀ ਗਈ ਸੀ ਕੈਨੇਡਾ, ਤੇ ਇਹਨਾਂ ਦੇ ਪਰਿਵਾਰ ਨੇ ਉਹ ਖਰਚਾ ਵਗੈਰਾ ਕੀਤਾ ਸੀ ਬਾਹਰ ਭੇਜਣ ਦਾ। ਤੇ ਫਿਰ ਬਾਹਰ ਜਾ ਕੇ ਜੋ ਇੱਕ ਵਾਰੀ ਮੁੱਢਲੀ ਪੜਤਾਲ ਚ ਆਇਆ ਵੀ ਇਹਨੂੰ ਗੱਲਬਾਤ ਕਰਨੋਂ ਹਟ ਗਈ ਤੇ ਇਹਨੂੰ ਵੀ ਬਾਹਰ ਵਗੈਰਾ ਨਹੀਂ ਬੁਲਾਇਆ, ਜਿਸ ਤੇ ਕਾਫੀ ਚਿਰ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ, ਜਿਸ ਕਰਕੇ ਇਸਨੇ ਅਜਿਹਾ ਸਟੈਪ ਚੱਕਿਆ।
ਸਰ, ਕੋਈ ਅਰੈਸਟ ਕੀਤਾ ਗਿਆ ਇਸ ਮਾਮਲੇ 'ਚ?
ਨਹੀਂ, ਫਿਲਹਾਲ ਨਹੀਂ ਅਰੈਸਟ ਕੀਤਾ ਗਿਆ ਤੇ ਵੱਖ-ਵੱਖ ਅਸੀਂ ਰੇਡ ਕਰ ਰਹੇ ਹਾਂ ਤੇ ਜਲਦੀ ਕਰਨਾ।